ਅਨੰਤ ਰਾਧਿਕਾ ਦੇ ਵਿਆਹ ਨੂੰ ਸਿਰਫ ਕੁਝ ਦਿਨ ਬਾਕੀ ਨੇ। ਜੀ ਹਾਂ, 12 ਜੁਲਾਈ ਨੂੰ ਅਨੰਤ ਰਾਧਿਕਾ ਦਾ ਵਿਆਹ ਹੋਣ ਜਾ ਰਿਹਾ, ਜਿਸ ਨੂੰ ਲੈ ਕੇ ਨਾ ਸਿਰਫ ਬਾਲੀਵੁੱਡ ਜਾਂ ਹਾਲੀਵੁੱਡ ਵਿੱਚ ਇੱਕ ਵੱਖਰੀ ਹੀ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ, ਸਗੋਂ ਆਮ ਲੋਕਾਂ ਦੇ ਵਿੱਚ ਵੀ ਅਨੰਤ ਰਾਧਿਕਾ ਦੇ ਵਿਆਹ ਨੂੰ ਲੈ ਕੇ ਜਿਹੜੀ ਨਜ਼ਰਾਂ ਨੇ ਉਹ ਟਿਕੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਹੁਣ ਅੰਮ੍ਰਿਤਸਰ ਦੇ ਇੱਕ ਮਸ਼ਹੂਰ ਆਰਟਿਸਟ ਵੱਲੋਂ ਅਨੰਤ ਰਾਧਿਕਾ ਦੇ ਵਿਆਹ ਦਾ ਇੱਕ ਸ਼ਾਨਦਾਰ ਤੋਹਫਾ ਤਿਆਰ ਕੀਤਾ ਗਿਆ। ਜੀ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਦੇ ਵਿੱਚ ਇੱਕ ਆਰਟਿਸਟ ਵੱਲੋਂ ਤਸਵੀਰ ਬਣਾਈ ਜਾ ਰਹੀ ਹੈ, ਜੋ ਕਿ ਅਨੰਤ ਰਾਧਿਕਾ ਦੀ ਤਸਵੀਰ ਹੈ ਅਤੇ ਇਸ ਤਸਵੀਰ ਨੂੰ ਇਸ ਆਰਟਿਸਟ ਵੱਲੋਂ ਅਨੰਤ ਰਾਧਿਕਾ ਨੂੰ ਭੇਜੀ ਵੀ ਜਾਵੇਗੀ। ਜੀ ਹਾਂ, ਵਿਆਹ ਦੇ ਤੋਹਫੇ ਵਜੋਂ ਇਸ ਆਰਟਿਸਟ ਨੇ ਇਹ ਤਸਵੀਰ ਬਣਾਈ ਹੈ ਤਾਂ ਇਸ ਦਾ ਕਹਿਣਾ ਹੈ ਕਿ ਇਸ ਤਸਵੀਰ ਨੂੰ ਅਨੰਤ ਰਾਧਿਕਾ ਨੂੰ ਭੇਜੀ ਵੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਆਰਟਿਸਟ ਵੱਲੋਂ ਪਹਿਲਾਂ ਵੀ ਬਾਲੀਵੁੱਡ ਦੇ ਕਈ ਵੱਡੇ ਸਿਤਾਰਿਆਂ ਦੀ ਤਸਵੀਰ ਬਣਾਈ ਜਾ ਚੁੱਕੀ ਹੈ। ਪਹਿਲਾਂ ਤਾਂ ਕਰੀਨਾ ਕਪੂਰ, ਸੈਫ ਅਲੀ ਖਾਨ, ਐਸ਼ਵਰਿਆ ਰਾਏ, ਅਭਿਸ਼ੇਕ ਬੱਚਨ ਤੇ ਹੋਰ ਵੀ ਕਈ ਵੱਡੇ ਸਿਤਾਰਿਆਂ ਦੀ ਤਸਵੀਰ ਬਣਾ ਕੇ ਇਸ ਆਰਟਿਸਟ ਨੇ ਭੇਜੀ ਹੈ। ਤਾਂ ਹੁਣ ਇਸ ਅੰਮ੍ਰਿਤਸਰ ਦੇ ਮਸ਼ਹੂਰ ਆਰਟਿਸਟ ਵੱਲੋਂ ਅਨੰਤ ਰਾਧਿਕਾ ਦੇ ਵਿਆਹ ਨੂੰ ਲੈ ਕੇ ਜਿਹੜੀ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਆਰਟਿਸਟ ਨੂੰ 22 ਦਿਨ ਲੱਗੇ ਨੇ ਇਸ ਪੇਂਟਿੰਗ ਨੂੰ ਤਿਆਰ ਕਰਨ ਦੇ ਵਿੱਚ। ਇਸ ਆਰਟਿਸਟ ਦਾ ਕਹਿਣਾ ਹੈ ਕਿ ਇਸਨੇ 22 ਦਿਨ ਪਹਿਲਾਂ ਇਹ ਤਸਵੀਰ ਬਣਾਉਣੀ ਸ਼ੁਰੂ ਕੀਤੀ ਸੀ, ਤਾਂ 22 ਦਿਨ ਲਗਾਤਾਰ ਇਸ ਆਰਟਿਸਟ ਨੇ ਤਸਵੀਰ ਬਣਾਈ ਹੈ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿੰਨੀ ਸ਼ਾਨਦਾਰ ਇਸ ਆਰਟਿਸਟ ਵੱਲੋਂ ਤਸਵੀਰ ਬਣਾਈ ਗਈ ਹੈ। ਤਾਂ ਇਸ ਆਰਟਿਸਟ ਨੇ ਕਿਹਾ ਹੈ ਕਿ ਇਸ ਤਸਵੀਰ ਨੂੰ ਅਨੰਤ ਰਾਧਿਕਾ ਨੂੰ ਵੀ ਵਿਆਹ ਦੇ ਤੋਹਫੇ ਵਜੋਂ ਭੇਜਿਆ ਜਾਵੇਗਾ। ਤਾਂ ਹੋਰ ਇਸ ਦਾ ਕੀ ਕੁਝ ਕਹਿਣਾ ਹੈ ਇਸ ਬਾਰੇ, ਤਾਂ ਤੁਹਾਨੂੰ ਸੁਣਾ ਦਿੰਦੇ ਹਾਂ।
ਡਾਕਟਰ ਜਗਜੋਤ ਸਿੰਘ ਰੂਬਲ ਅਤੇ ਪਰਸੋਂ anant ambani ਅਤੇ ਰਾਧਿਕਾ ਮਰਚੈਂਟ ਦਾ ਵਿਆਹ ਹੋਣ ਜਾ ਰਿਹਾ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 22 ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਅਤੇ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ ਅੰਬਾਨੀ ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਅਤੇ ਸ਼ਿਲਪਾ ਸ਼ੈੱਟੀ, ਰਾਜ ਕੁੰਦਰਾ, ਮੈਂ ਬਾਲੀਵੁੱਡ ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ ਅਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਅਤੇ ਇਸ ਤੋਂ ਇਲਾਵਾ ਮੈਂ ਹੋਲੀਵੁੱਡ ਦੇ ਸਟਾਰਸ ਬਣਾਏ, ਬਾਲੀਵੁੱਡ ਦੇ ਸਟਾਰਸ ਦੀ ਪੇਂਟਿੰਗਸ ਬਣਾਈ, 46 ਰਾਸ਼ਟਰਪਤੀ ਬਣਾਏ ਆ ਅਤੇ PM Modi ji ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਅਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਅਤੇ ਕ੍ਰਿਕਟਰਸ, ਲੀਡਰਸ, ਹੋਲੀਵੁੱਡ ਸਟਾਰਸ ਆ ਰਹੇ ਨੇ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ।
Bureau report, daily post Punjabi. Anant Radhika ਦੇ ਵਿਆਹ ਨੂੰ ਸਿਰਫ ਕੁਝ ਦਿਨ ਬਾਕੀ ਨੇ। ਜੀ ਹਾਂ, 12 ਜੁਲਾਈ ਨੂੰ ਅਨੰਤ ਰਾਧਿਕਾ ਦਾ ਵਿਆਹ ਹੋਣ ਜਾ ਰਿਹਾ, ਜਿਸ ਨੂੰ ਲੈ ਕੇ ਨਾ ਸਿਰਫ ਬਾਲੀਵੁੱਡ ਜਾਂ ਹਾਲੀਵੁੱਡ ਵਿੱਚ ਇੱਕ ਵੱਖਰੀ ਹੀ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ, ਸਗੋਂ ਆਮ ਲੋਕਾਂ ਦੇ ਵਿੱਚ ਵੀ ਅਨੰਤ ਰਾਧਿਕਾ ਦੇ ਵਿਆਹ ਨੂੰ ਲੈ ਕੇ ਜਿਹੜੀ ਨਜ਼ਰਾਂ ਨੇ ਉਹ ਟਿਕੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਹੁਣ ਅੰਮ੍ਰਿਤਸਰ ਦੇ ਇੱਕ ਮਸ਼ਹੂਰ ਆਰਟਿਸਟ ਵੱਲੋਂ ਅਨੰਤ ਰਾਧਿਕਾ ਦੇ ਵਿਆਹ ਦਾ ਇੱਕ ਸ਼ਾਨਦਾਰ ਤੋਹਫਾ ਤਿਆਰ ਕੀਤਾ ਗਿਆ। ਜੀ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਦੇ ਵਿੱਚ ਇੱਕ ਆਰਟਿਸਟ ਵੱਲੋਂ ਤਸਵੀਰ ਬਣਾਈ ਜਾ ਰਹੀ ਹੈ, ਜੋ ਕਿ ਅਨੰਤ ਰਾਧਿਕਾ ਦੀ ਤਸਵੀਰ ਹੈ ਅਤੇ ਇਸ ਤਸਵੀਰ ਨੂੰ ਇਸ ਆਰਟਿਸਟ ਵੱਲੋਂ ਅਨੰਤ ਰਾਧਿਕਾ ਨੂੰ ਭੇਜੀ ਵੀ ਜਾਵੇਗੀ। ਜੀ ਹਾਂ, ਵਿਆਹ ਦੇ ਤੋਹਫੇ ਵਜੋਂ ਇਸ ਆਰਟਿਸਟ ਨੇ ਇਹ ਤਸਵੀਰ ਬਣਾਈ ਹੈ ਤਾਂ ਇਸ ਦਾ ਕਹਿਣਾ ਹੈ ਕਿ ਇਸ ਤਸਵੀਰ ਨੂੰ ਅਨੰਤ ਰਾਧਿਕਾ ਨੂੰ ਭੇਜੀ ਵੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਆਰਟਿਸਟ ਵੱਲੋਂ ਪਹਿਲਾਂ ਵੀ ਬਾਲੀਵੁੱਡ ਦੇ ਕਈ ਵੱਡੇ ਸਿਤਾਰਿਆਂ ਦੀ ਤਸਵੀਰ ਬਣਾਈ ਜਾ ਚੁੱਕੀ ਹੈ। ਪਹਿਲਾਂ ਤਾਂ ਕਰੀਨਾ ਕਪੂਰ, ਸੈਫ ਅਲੀ ਖਾਨ, ਐਸ਼ਵਰਿਆ ਰਾਏ, ਅਭਿਸ਼ੇਕ ਬੱਚਨ ਤੇ ਹੋਰ ਵੀ ਕਈ ਵੱਡੇ ਸਿਤਾਰਿਆਂ ਦੀ ਤਸਵੀਰ ਬਣਾ ਕੇ ਇਸ ਆਰਟਿਸਟ ਨੇ ਭੇਜੀ ਹੈ। ਤਾਂ ਹੁਣ ਇਸ ਅੰਮ੍ਰਿਤਸਰ ਦੇ ਮਸ਼ਹੂਰ ਆਰਟਿਸਟ ਵੱਲੋਂ ਅਨੰਤ ਰਾਧਿਕਾ ਦੇ ਵਿਆਹ ਨੂੰ ਲੈ ਕੇ ਜਿਹੜੀ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਆਰਟਿਸਟ ਨੂੰ 22 ਦਿਨ ਲੱਗੇ ਨੇ ਇਸ ਪੇਂਟਿੰਗ ਨੂੰ ਤਿਆਰ ਕਰਨ ਦੇ ਵਿੱਚ। ਇਸ ਆਰਟਿਸਟ ਦਾ ਕਹਿਣਾ ਹੈ ਕਿ ਇਸਨੇ 22 ਦਿਨ ਪਹਿਲਾਂ ਇਹ ਤਸਵੀਰ ਬਣਾਉਣੀ ਸ਼ੁਰੂ ਕੀਤੀ ਸੀ, ਤਾਂ 22 ਦਿਨ ਲਗਾਤਾਰ ਇਸ ਆਰਟਿਸਟ ਨੇ ਤਸਵੀਰ ਬਣਾਈ ਹੈ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿੰਨੀ ਸ਼ਾਨਦਾਰ ਇਸ ਆਰਟਿਸਟ ਵੱਲੋਂ ਤਸਵੀਰ ਬਣਾਈ ਗਈ ਹੈ। ਤਾਂ ਇਸ ਦਾ ਆਰਟਿਸਟ ਨੇ ਕਿਹਾ ਹੈ ਕਿ ਇਸ ਤਸਵੀਰ ਨੂੰ ਅਨੰਤ ਰਾਧਿਕਾ ਨੂੰ ਵੀ ਵਿਆਹ ਦੇ ਤੋਹਫੇ ਵਜੋਂ ਭੇਜਿਆ ਜਾਵੇਗਾ। ਤਾਂ ਹੋਰ ਇਸ ਦਾ ਕੀ ਕੁਝ ਕਹਿਣਾ ਹੈ ਇਸ ਬਾਰੇ, ਤਾਂ ਤੁਹਾਨੂੰ ਸੁਣਾ ਦਿੰਦੇ ਹਾਂ।
ਡਾਕਟਰ ਜਗਜੋਤ ਸਿੰਘ ਰੂਬਲ ਅਤੇ ਪਰਸੋਂ anant ambani ਅਤੇ ਰਾਧਿਕਾ ਮਰਚੈਂਟ ਦਾ ਵਿਆਹ ਹੋਣ ਜਾ ਰਿਹਾ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 22 ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਅਤੇ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ ਅੰਬਾਨੀ ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਅਤੇ ਸ਼ਿਲਪਾ ਸ਼ੈੱਟੀ, ਰਾਜ ਕੁੰਦਰਾ, ਮੈਂ ਬਾਲੀਵੁੱਡ ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ ਅਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਅਤੇ ਇਸ ਤੋਂ ਇਲਾਵਾ ਮੈਂ ਹੋਲੀਵੁੱਡ ਦੇ ਸਟਾਰਸ ਬਣਾਏ, ਬਾਲੀਵੁੱਡ ਦੇ ਸਟਾਰਸ ਦੀ ਪੇਂਟਿੰਗਸ ਬਣਾਈ, 46 ਰਾਸ਼ਟਰਪਤੀ ਬਣਾਏ ਆ ਅਤੇ PM Modi ji ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਅਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਅਤੇ ਕ੍ਰਿਕਟਰਸ, ਲੀਡਰਸ, ਹੋਲੀਵੁੱਡ ਸਟਾਰਸ ਆ ਰਹੇ ਨੇ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ।
Bureau report, daily post Punjabi.